ਚਾਰ ਪੰਜ ਜਣੇ ਆਏ ਅਤੇ ਧੱਕਾਸ਼ਾਹੀ ਕਰਨ ਲੱਗ ਗਏ ਮੇਰੇ ਬੰਦੇ ਨਾਲ, ਮਾਰ ਕੁੱਟ ਕਰਨ ਲੱਗ ਗਏ। ਮੈਂ ਛੁਡਾਉਂਦੀ ਪਈ ਸੀਗੀ, ਇਹਨਾਂ ਨੇ ਮੈਨੂੰ ਵੀ ਧੱਕੇ ਧੁੱਕੇ ਮਾਰ ਕੇ ਮੇਰੇ ਸਾਰੇ ਕੱਪੜੇ ਫਾ ਫਾੜ ਦਿੱਤੇ।
ਜਗਰਾਉਂ 'ਚ ਇੱਕ ਵਾਰ ਫਿਰ ਕੁਝ ਗੁੰਡਿਆਂ ਨੇ ਦਹਿਸ਼ਤ ਦਾ ਗੰਦਾ ਨਾਚ ਕਰਦਿਆਂ ਇੱਕ ਔਰਤ ਦੇ ਸ਼ਰ੍ਹੇਬਾਜ਼ਾਰ ਕੱਪੜੇ ਫਾੜੇ ਅਤੇ ਉਸ ਦੀ ਪਤਨੀ ਦੇ ਨਾਲ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ। ਦਰਅਸਲ ਜਗਰਾਉਂ ਦੇ ਮੁਹੱਲਾ ਕੱਚਾ ਕਿਲਾ ਦਾ ਰਹਿਣ ਵਾਲਾ ਗੁਰਮੀਤ ਸਿੰਘ ਆਪਣੀ ਪਤਨੀ ਦੇ ਨਾਲ ਰਾਤ ਦੇ ਸਮੇਂ ਸੈਰ ਕਰ ਰਿਹਾ ਸੀ ਤਾਂ ਕੁਝ ਮਨਚਲਿਆਂ ਨੇ ਉਸ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਬਚਾਅ ਦੇ ਲਈ ਅੱਗੇ ਆਈ ਪਤਨੀ ਦੇ ਨਾਲ ਵੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕਰ ਉਸ ਦੇ ਕੱਪੜੇ ਫਾੜ ਦਿੱਤੇ ਗਏ। ਗੁਰਮੀਤ ਨੇ ਦੱਸਿਆ ਕਿ ਇਹਨਾਂ ਦੋਸ਼ੀਆਂ ਨੇ ਪਹਿਲਾਂ ਵੀ ਪਾਰਕ 'ਚ ਲੜਕੀ ਦੇ ਨਾਲ ਛੇੜਛਾੜ ਕਰ ਉਸ ਦੇ ਕੱਪੜੇ ਉਤਾਰੇ ਸਨ।
ਇਹਨਾਂ ਨੇ ਇੱਕ ਬੰਦਾ ਖੜਾਇਆ ਸੀ, ਉਹਨੇ ਫੋਨ ਮਾਰਿਆ, ਕਹਿੰਦਾ ਆ ਗਿਆ। ਇਹ ਮੂਹਰੋਂ ਗਲੀ ਦੇ ਮੇਰੇ ਭੱਜ ਕੇ ਰਾੜਾਂ ਲੈ ਕੇ ਆਏ ਆ, ਰਾੜ ਸੀ, ਬੇਸਬਾਲ ਸੀ। ਇਹ ਚਾਰ ਜਣੇ ਮੇਰੇ ਬਸ ਆਉਂਦੇ ਸਾਰ ਮੇਰੇ ਬੇਸਬਾਲ ਰਾੜਾਂ ਮਾਰਨ ਲੱਗ ਗਏ। ਮੇਰੀ ਵਾਈਫ ਨੇ ਉੱਤੇ ਮੇਰੇ ਡਿੱਗ ਕੇ ਇਹਨੂੰ ਬਚਾਉਣ ਦੀ ਮੈਨੂੰ ਕੋਸ਼ਿਸ਼ ਕੀਤੀ। ਇਹ ਬੰਦਿਆਂ ਨੇ ਮੇਰੀ ਵਾਈਫ ਨੂੰ ਵੀ ਚਪੇੜਾਂ ਮਾਰ ਕੇ ਉਹਦੇ ਜਾਣੀ ਕਿ ਕੱਪੜੇ ਸਾਰੇ ਪਾੜਤੇ, ਕੱਪੜੇ ਜਾਣੀ ਕਿ ਸਾਰੇ, ਜਾਣੀ ਕਿ ਛਾਤੀ ਨੰਗੀ ਹੋ ਗਈ। ਇਹ ਬੰਦਿਆਂ ਨੇ ਇੰਨੀ ਬੇਰਹਿਮੀ ਨਾਲ ਕੁੱਟਿਆ, ਉੱਤੋਂ ਦੀ ਕਹਿੰਦੇ ਆ ਜਿਹੜਾ ਕੋਈ ਚੱਕੂਗਾ ਉਹਨੂੰ ਵੀ ਅਸੀਂ ਐਂ ਕਰਾਂਗੇ। ਇਹ ਬੰਦੇ ਪਹਿਲਾਂ ਵੀ ਪਜਾਮੀ ਲਾਈ ਸੀ ਇਹਨਾਂ ਨੇ ਕਮਲ ਚੌਂਕ।
ਪੁਲਿਸ ਮੁਤਾਬਿਕ ਇਹ ਵਾਰਦਾਤ ਪੁਰਾਣੀ ਰੰਜਿਸ਼ ਕਾਰਨ ਹੋਈ ਹੈ।
ਗੁਰਮੀਤ ਸਿੰਘ ਤੇ ਦੂਸਰੇ ਪਾਸੇ ਬੰਟੀ ਆ, ਉਹਦੀ ਪੁਰਾਣੀ ਰੰਜਿਸ਼ ਚੱਲਦੀ ਹੈ। ਉਹਦੇ ਵਿੱਚ ਲੜਾਈ ਝਗੜਾ ਇਹਨਾਂ ਦਾ ਅ, ਚੱਲ ਰਿਹਾ ਹੈ। ਇਹਨੇ ਜੋ ਬਿਆਨ ਦਿੱਤੇ ਆ ਵੀ ਲੜਾਈ ਝਗੜੇ 'ਚ ਇਹਦੀ ਵਾਈਫ ਵੀ ਮੌਕੇ ਤੇ ਆ ਗਈ ਸੀ ਤੇ ਉਸੇ ਖਿੱਚਾਤਾਨੀ 'ਚ ਇਹਨਾਂ ਦੇ ਵੀ ਕੱਪੜੇ ਪਾਟੇ ਆ, ਤੇ ਉਹ ਅਸੀਂ ਬਿਆਨ ਲਿਖ ਕੇ ਪਰਚਾ ਦਰਜ ਕਰਤਾ ਜੀ, ਤਫਤੀਸ਼ ਜਾਰੀ।
ਦੋ ਵਾਰ ਅਜਿਹੀ ਹਰਕਤ ਕਰਨ ਤੋਂ ਬਾਅਦ ਵੀ ਇਹ ਦੋਸ਼ੀ ਆਜ਼ਾਦ ਘੁੰਮ ਰਹੇ ਨੇ। ਪੀੜਿਤ ਪਰਿਵਾਰ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਕਾਨੂੰਨ ਤੋਂ ਇਨਸਾਫ ਦੀ ਆਸ ਲਾ ਕੇ ਬੈਠਾ ਹੋਇਆ ਹੈ। ਜਗਰਾਉਂ ਤੋਂ ਰਾਜ ਬੱਬਰ, Jagbani ਟੀਵੀ।